ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਨਵੇਂ ਸਾਲ ਦੀਆਂ ਮੇਰੇ ਵੱਲੋਂ ਸਾਰਿਆਂ ਨੂੰ ਜੀ ਮੁਬਾਰਕਾਂ ਜੀ। ਤੇ ਹੱਸਦੇ ਰਹੋ, ਬਸਦੇ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਭਰਿਆ ਦਿਨ ਲਿਆਵੇ ਜੀ ਤੇ ਚੜ੍ਹਦੀ ਕਲਾ ਚ ਰਹੋ ਜੀ। ਤੇ ਅੱਜ ਆਪਣੇ ਵੀ ਕਿਸੇ ਨੇ ਇੱਥੇ ਲਾਗ ਘਰ ਦਾ ਉਦਘਾਟਨ ਕਰਾਇਆ ਸੀ ਜੀ। ਪਹਿਲਾਂ ਆਪਾਂ ਉੱਥੇ ਚਲੇ ਗਏ ਸੀ ਜੀ, ਆਪਾਂ ਕੱਪੜੇ ਵੀ ਨਹੀਂ ਬਦਲੇ ਤੇ ਆ ਕੇ ਮੈਂ ਕਿਹਾ ਚਲੋ YouTube family ਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦਈਏ ਜੀ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ, ਬਹੁਤ ਜ਼ਿਆਦਾ ਠੰਡੀ ਠੰਡੀ ਚੱਲ ਰਹੀ ਹੈ ਜੀ। ਕੱਪੜੇ ਧੋ ਕੇ ਆਪਾਂ ਸੁੱਕਣੇ ਪਾ ਗਏ ਸੀ ਜੀ ਤੇ ਆਪਣੇ ਗੇਟ ਕੋਲ ਹੀ ਟੈਂਟ ਲੱਗਿਆ ਹੋਇਆ ਜੀ। ਤੇ ਸਾਰਿਆਂ ਨੂੰ ਹਨਾ ਦੁਬਾਰਾ ਤੋਂ ਫਿਰ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਹਾਂ ਜੀ। ਤੇ ਕੱਪੜੇ ਪਾ ਕੇ ਸਵੇਰੇ ਧੋਤੇ ਸੀ ਜੀ, ਆ ਕੇ ਸੁੱਕਣੇ ਪਾਤੇ ਸੀ ਜੀ। ਤੇ ਲਓ ਜੀ, ਆਪਣੇ ਬਾਹਰ ਕੋਲ ਟੈਂਟ ਲੱਗਿਆ ਪਿਆ ਜੀ ਗੇਟ ਕੋਲੇ, ਇੱਥੇ ਵੀ ਇਹ ਟੈਂਟ ਲੱਗਿਆ ਪਿਆ ਗਾ। ਤੇ ਆਪਾਂ ਸਵੇਰੋਂ ਨਹੀਂ ਨਾਲ ਲੈ ਕੇ ਗਏ ਸੀ ਫੋਨ ਜੀ, ਤੇ ਬਸ ਆਪਾਂ ਮਹਾਰਾਜ ਦੀ ਹਨਾ ਗੁਰਬਾਣੀ ਸੁਣ ਰਹੇ ਸੀ ਜੀ। ਤੇ ਫਿਰ ਕਾਪੀਰਾਈਟ ਆ ਜਾਂਦਾ ਜੀ, ਇਸ ਕਰਕੇ ਬਸ ਆਪਾਂ ਫੋਨ ਨਹੀਂ ਸੀ ਲੈ ਕੇ ਗਏ। ਤੇ ਆ ਕੇ ਬਸ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਜੀ। ਤੇ ਹੁਣ ਕੱਪੜੇ ਆਪਾਂ ਸੁੱਕਣੇ ਪਾਤੇ ਸੀ, ਚਲੋ ਆਇਆ ਹਵਾ ਜੀ ਲੰਘ ਜੇਗੀ ਜੀ। ਲਓ ਜੀ, ਆਪਾਂ ਲਾ ਦਈਏ ਭਾਂਡੇ, ਭਾਂਡੇ ਲਾਣੇ ਵਾਲੇ ਪਏ ਸੀ, ਪਹਿਲਾਂ ਆਪਾਂ ਭਾਂਡੇ ਲਾ ਦਈਏ। ਭਾਂਡੇ ਆਪਾਂ ਧੋ ਗਏ ਸੀ ਜੀ ਜਦੋਂ ਆਪਾਂ ਗਏ ਆ। ਫਿਰ ਲਾਵਾਂਗੇ ਜੀ ਤਾਰਾਂ ਤੋਂ ਕੱਪੜੇ ਤਾਰ ਕੇ। ਹੁਣ ਧੁੱਪ ਚਲੀ ਗਈ ਤੇ ਆਪਾਂ ਚਾਹ ਬਣਾ ਕੇ ਪੀਣੀ। ਚਾਹ ਬਣਾ ਕੇ ਆਪਾਂ ਪੀਣੀ ਜੀ। ਇਹ ਭਾਂਡੇ ਧੋਏ ਸੀ, ਬਾਹਰ ਤਾਂ ਸੁੱਕ ਜਾਂਦੇ ਜੀ, ਹਜੇ ਵੀ ਪਾਣੀ ਹੈ। ਠੰਡੇ ਠੰਡੇ ਭਾਂਡੇ ਲਾਣੇ ਨੂੰ ਦਿਲ ਕਰਦੇ ਨੇ, ਠੰਡੇ ਠੰਡੇ ਭਾਂਡੇ ਹੋਏ ਪਏ ਆ ਬਹੁਤ ਜ਼ਿਆਦਾ। ਤੇ ਫਿਰ ਤਾਰ ਕੇ ਲਿਆਵਾਂਗੇ ਸਾਰੇ ਤਾਰਾਂ ਤੋਂ ਕੱਪੜੇ। ਤੇ ਸਬਜ਼ੀ ਆਪਾਂ ਬਣਾਈ ਪਈ ਆ ਜੀ, ਸਬਜ਼ੀ ਬਣਾਈ ਸੀ ਜੀ ਆਪਾਂ ਆਲੂਆਂ ਦੀ, ਇਹ ਸਵੇਰੋਂ ਬਣਾ ਲਈ ਸੀ ਜੀ। ਤੇ ਆਪਾਂ ਸਵੇਰੇ ਬਣਾ ਲਈ ਸੀ, ਹੁਣ ਆਟਾ ਗੁੰਨਣਾ, ਰੋਟੀ ਬਣਾਣੀ ਆ। ਤੇ ਦੁੱਧ ਲਿਆਉਣਾ ਜਾ ਕੇ ਪਹਿਲਾਂ ਲਾਗ ਵਾਲਿਆਂ ਨੂੰ, ਤੇ ਦੁੱਧ ਲਿਆਵਾਂਗੇ ਜੀ, ਆ ਕੇ ਆਟਾ ਗੁੰਨ ਲਾਂਗੇ। ਪਹਿਲਾਂ ਭਾਂਡੇ ਲਾ ਲਈਏ, ਫਿਰ ਕੱਪੜੇ ਤਾਰ ਕੇ ਲਿਆਵਾਂਗੇ ਜੀ। ਸਾਰਾ ਦਿਨ ਨੀ ਕੰਮ ਨਿਬੜਦੇ। ਤੇ ਫਿਰ ਆਪਾਂ ਤੇ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ।
ਡੱਬਾ ਆਪਾਂ ਧੋ ਦਾਂਗੇ, ਡੱਬਾ ਰਹਿ ਗਿਆ ਸੀ ਧੋਣੇ ਵਾਲਾ, ਧੋ ਦਾਂਗੇ, ਸੁੱਕ ਜਾਏਗਾ, ਕੱਪੜਾ ਮਾਰ ਦਾਂਗੇ, ਸੁਕਾ ਲਾਂਗੇ। ਇਹ ਦੁੱਧ ਲਿਆਵਾਂਗੇ ਆਪਾਂ ਬੋਲਣੀ ਚ। ਉਸ ਕਿੱਧਰ ਰੱਖਣਾ? ਇਹ ਆਟਾ ਥੋੜਾ ਜਿਹਾ ਚੱਕਿਆ ਹੋਇਆ। ਚਲੋ ਜੀ, ਪਹਿਲਾਂ ਆਪਾਂ ਆਟਾ ਗੁੰਨ ਲਈਏ। ਠੀਕ ਹੈ ਜੀ, ਇਹ ਲੱਗ ਗਈ ਸੀ ਆਪਾਂ ਆਟਾ ਗੁੰਨਣ ਤੇ ਮੈਂ ਪਹਿਲਾਂ ਆਟਾ ਗੁੰਨ ਲਈਏ, ਨਾਲੇ ਕੱਪੜੇ ਤਾਰ ਲਾਂਗੇ। ਪਹਿਲਾਂ ਮੈਂ ਕਿਹਾ ਚਲੋ ਰਸੋਈ ਚ ਆ, ਹੁਣ ਰਸੋਈ ਦੇ ਕੰਮ ਨਿਬੇੜ ਲਈਏ ਹਨਾ, ਫਿਰ ਕਦੀ ਰੋਟੀ ਰਹਿ ਜਾਏਗੀ, ਰੋਟੀ ਬਣਾ ਲਾਂਗੇ। ਤੇ ਫਿਰ ਐਂ ਜੇ ਇੱਕ ਵਾਰੀ ਰਸੋਈ 'ਚ ਵੜ ਜਾਵੇ, ਫਿਰ ਤਾਂ ਐਂ ਹੁੰਦਾ ਵੀ ਰਸੋਈ ਦਾ ਸਾਰਾ ਕੰਮ ਹਨਾ ਕੰਪਲੀਟ ਹੋ ਜੇ, ਫੇਰ ਹੀ ਕੋਈ ਹੋਰ ਕੰਮ ਕਰਾਂਗੇ। ਉਹ ਚਲੋ ਖੜੇ ਖੜੇ ਪਹਿਲਾਂ ਰਸੋਈ 'ਚ ਵੀ ਘੰਟਾ 2 ਘੰਟੇ ਲੱਗ ਜਾਂਦੇ ਆ ਜੀ ਕੰਮ ਕਰਦਿਆਂ ਨੂੰ ਹਨਾ। ਤੇ ਇੱਕ ਵਾਰੀ ਰਸੋਈ 'ਚ ਵੜ ਜਾਈਏ, ਫਿਰ ਰਸੋਈ ਦਾ ਕੰਮ ਕੰਪਲੀਟ ਕਰਕੇ ਫੇਰ ਹੀ ਨਿਕਲਣਾ ਪੈਂਦਾ ਜੀ। ਪਰਾਤ ਧੋ ਕੇ ਰੱਖ ਦਾਂਗੇ, ਨਾਲ ਹੀ ਡੱਬਾ ਧੋ ਦਾਂਗੇ। ਦੀਦੀ, ਕੱਪੜੇ ਤਾਰ ਲਿਆਉਂਦੀ ਨਹੀਂ ਤਾਰਾਂ ਤੋਂ? ਹੁਣ ਤਾਂ ਹਵਾ ਜਿਹੀ ਵੀ ਚੱਲਣੋਂ ਹਟ ਗਈ, ਧੁੰਦ ਓਸ ਹੀ ਪਵੇਗੀ ਕੱਪੜਿਆਂ ਤੇ। ਤਾਰ ਲਿਆ, ਫਿਰ ਮੈਂ ਦੁੱਧ ਲਿਆਵਾਂਗੀ। ਲਓ ਜੀ, ਆਟਾ ਲਿਆ ਆਪਾਂ ਗੁੰਨ ਤੇ ਹੁਣ ਆਪਾਂ ਧੋ ਦਾਂਗੇ, ਨਾਲ ਹੀ ਧੋ ਦਾਂਗੇ ਆਪਾਂ ਡੱਬਾ।
ਤੇ ਨਾ ਆਟੇ ਨੂੰ ਢੱਕ ਦਿੰਦੇ ਆ। ਅਜੇ ਉੱਪਰੋਂ ਨਾ ਸਾਰੇ ਡੱਬੇ ਡੁੱਬੇ ਸਾਫ਼ ਕਰਨੇ ਆ ਤੇ ਸੈੱਟ ਸੁੱਟ ਕਰਕੇ ਰੱਖਣੇ ਆ। ਇੱਧਰ ਉੱਧਰ ਹੋਏ ਪਏ ਆ, ਡੱਬਿਆਂ ਦਾ ਬਹੁਤ ਖਲਾਰਾ ਪਿਆ। ਠੰਡਾ ਠੰਡਾ ਪਾਣੀ ਹੈ ਗੜੇ ਵਰਗਾ। ਆਏ, ਠੰਡੇ ਠੰਡੇ ਪਾਣੀ 'ਚ ਤਾਂ ਨਾ ਹੱਥ ਪਾਉਣ ਨੂੰ ਬਿਲਕੁਲ ਵੀ ਨਹੀਂ ਦਿਲ ਕਰਦਾ। ਐਂ ਜਿਹਾ ਲੱਗਦਾ ਵੀ ਬਸ ਕੰਮ ਹੋਇਆ ਮਿਲੇ। ਟਿਫਨ ਧੋ ਦਿੰਦੇ ਆ, ਡੱਬਾ ਰੋਟੀ ਵਾਲਾ। ਇਹ ਪਾਣੀ ਪੂਣੀ ਪੀ ਲਾਂ ਹਾਂ ਗਲਾਸ। ਲਓ ਜੀ, ਜਿਹੜੇ ਚਾਰ ਭਾਂਡੇ ਸੀ ਉਹ ਧੋਏ ਗਏ। ਹੁਣ ਆਪਾਂ ਬਸ ਰੋਟੀ ਰੋਟੀ ਬਣਾਉਣੀ ਆ। ਠੰਡਾ ਠੰਡਾ ਪਾਣੀ ਠਾਰ। ਲਓ ਜੀ, ਹੁਣ ਲਿਆਈਏ ਆਪਾਂ ਦੁੱਧ, ਨਾਲੇ ਡੋਲਣੀ ਲਿਆਵਾਂਗੇ। ਲਓ ਜੀ, ਆਪਾਂ ਦੁੱਧ ਲਿਆਏ ਸੀ ਤੇ ਗਰਮ ਹੋਣਾ ਰੱਖ ਦਈਏ। ਲਓ ਜੀ। ਥੋੜਾ ਜਿਹਾ ਪਾ ਦਾਂਗੇ ਆਪਾਂ ਪਾਣੀ।
ਲਓ, ਪਾਣੀ ਪਾਤਾ ਤੇ ਹੁਣ ਦੁੱਧ ਹੋਈ ਜਾਏਗਾ। ਠੰਡ 'ਚ ਤਾਂ ਹੱਥ ਵੀ ਨਹੀਂ ਕੰਮ ਕਰਦੇ। ਪਹਿਲਾਂ ਦੀਦੀ ਤਾਰ ਲਈ ਸੀ ਕੱਪੜੇ, ਹੁਣ ਆਪਾਂ ਸੁੱਕਣੇ ਪਾ ਦਈਏ ਜੀ। ਸੁੱਕਦੇ ਤਾਂ ਕਹਾਂ, ਸਲਾਬਾ ਤਾਂ ਰਹਿੰਦਾ ਹੀ ਆ ਕੱਪੜਿਆਂ 'ਚ। ਤੇ ਅੰਡਰਵੀਅਰ ਆਪਾਂ ਇੱਧਰ ਪਾ ਦਾਂਗੇ ਜੀ ਇੱਕ ਪਾਸੇ, ਸੁੱਕ ਜਾਣਗੇ ਜੀ। ਅੰਡਰਵੀਅਰ ਦੀ ਤਾਂ ਲੋੜ ਆ ਹਨਾ, ਤੇ ਜੈਂਟਸ ਆ ਜਿਹੜੇ ਸਾਰਿਆਂ ਦੇ। ਤੇ ਮੰਜਾ ਆਪਣਾ ਇੱਕ ਫਾਲਤੂ ਆ ਜੀ, ਇੱਥੇ ਆਪਾਂ ਕੱਪੜੇ ਪਾ ਦਿੰਨੇ ਆ। ਤੇ ਜਰਾਬਾਂ ਦੀ ਵੀ ਲੋੜ ਆ। ਹੁਣ ਤਾਂ ਬਹੁਤ ਮੁਸ਼ਕਲ ਆ ਜੀ ਕੱਪੜੇ ਸੁੱਕਣੇ। ਲਓ ਜੀ, ਕੱਪੜੇ ਵੀ ਸਾਂਭੇ ਗਏ, ਠੀਕ ਹੈ ਜੀ। ਲਓ ਜੀ, ਦੁੱਧ ਆਪਣਾ ਹੋ ਗਿਆ ਤੇ ਗੈਸ ਨੂੰ ਕਰ ਦਿੰਨੇ ਆਪਾਂ ਬੰਦ। ਦੋ ਦੋ ਉਬਾਲੀਆਂ ਆ ਗਈਆਂ ਜੀ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਮੇਰੇ ਭੈਣ ਭਾਈ ਨਵੇਂ ਆਉਂਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਫੁੱਲ ਸਪੋਰਟ ਕਰਿਆ ਕਰੋ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।